ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਦੋਸਤੋ, ਜੇਕਰ ਮੈਂ ਤੁਹਾਨੂੰ ਪੁੱਛਾਂ ਕਿ ਇੱਕ ਮੋਬਾਈਲ ਦੀ ਕੀਮਤ ਮੰਨ ਲਓ 15,000 ਰੁਪਏ, ਤਾਂ ਫਿਰ ਦੋ ਮੋਬਾਈਲਾਂ ਦੀ ਕੀਮਤ ਕਿੰਨੀ ਹੋਵੇਗੀ? ਤਾਂ ਤੁਹਾਡਾ ਉੱਤਰ ਹੋਵੇਗਾ ਕਿ 30,000 ਰੁਪਏ। ਤੁਹਾਡੀ ਗੱਲ ਵੀ ਠੀਕ ਹੈ, ਪਰੰਤੂ ਮੈਂ ਕਹਾਂਗਾ ਕਿ 15,000 ਰੁਪਏ ਦੇ ਵਿੱਚ ਹੀ ਤੁਸੀਂ ਇੱਕ ਮੋਬਾਈਲ ਨੂੰ ਦੋ ਮੋਬਾਈਲਾਂ ਦੇ ਰੂਪ ਦੇ ਵਿੱਚ ਵਰਤ ਸਕਦੇ ਹੋ। ਮਤਲਬ ਕਿ ਤੁਹਾਨੂੰ ਦੋ ਮੋਬਾਈਲ ਮਿਲ ਸਕਦੇ ਨੇ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਤੁਹਾਡੇ ਇੱਕੋ ਮੋਬਾਈਲ ਨੂੰ ਦੋ ਮੋਬਾਈਲਾਂ ਦੇ ਰੂਪ ਦੇ ਵਿੱਚ ਵਰਤਣ ਦਾ ਤਰੀਕਾ ਦੱਸਾਂਗਾ। ਤਾਂ ਫਿਰ ਹੋਵੇਗੀ ਨਾ ਅੱਜ ਦੀ ਇਹ ਵੀਡੀਓ ਵੀ ਇੰਟਰਸਟਿੰਗ? ਤਾਂ ਫਿਰ ਲਾਈਕ ਅਤੇ ਸ਼ੇਅਰ ਕਰਨਾ ਤਾਂ ਇਸ ਵੀਡੀਓ ਨੂੰ ਬਣਦਾ ਹੀ ਹੈ। ਬਸ ਇੱਕ ਛੋਟੀ ਜਿਹੀ ਸੈਟਿੰਗ ਆਪਾਂ ਆਪਣੇ ਮੋਬਾਈਲ ਦੇ ਵਿੱਚ ਕਰਾਂਗੇ, ਤਾਂ ਫਿਰ ਆਪਾਂ ਇੱਕੋ ਮੋਬਾਈਲ ਨੂੰ ਦੋ ਮੋਬਾਈਲਾਂ ਦੇ ਰੂਪ ਦੇ ਵਿੱਚ ਵਰਤਣ ਦਾ ਆਨੰਦ ਲਵਾਂਗੇ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਤਾਂ ਤੁਸੀਂ ਕਰ ਹੀ ਦਿੱਤਾ ਹੋਣਾ, ਤੇ ਹੁਣ ਆਪਾਂ ਅੱਗੇ ਵਧਦੇ ਹਾਂ ਤੇ ਚੱਲਦੇ ਹਾਂ ਆਪਣੀ ਮੋਬਾਈਲ ਦੀ ਸਕਰੀਨ ਦੇ ਉੱਪਰ। ਤਾਂ ਫਿਰ ਅਜਿਹਾ ਕਰਨ ਦੇ ਲਈ ਸਾਨੂੰ ਸਾਡੇ ਮੋਬਾਈਲ ਦੀ ਸੈਟਿੰਗ ਦੇ ਵਿੱਚ ਜਾਣਾ ਪਵੇਗਾ। ਆਪਾਂ ਆਪਣੇ ਮੋਬਾਈਲ ਦੀ ਸੈਟਿੰਗ ਦੇ ਵਿੱਚ ਚੱਲਦੇ ਹਾਂ। ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਸਾਨੂੰ ਕਈ ਸਾਰੀ ਆਪਸ਼ਨਾਂ ਨਜ਼ਰ ਆ ਰਹੀਆਂ। ਆਪਾਂ ਇਹਨਾਂ ਦੇ ਵਿੱਚੋਂ ਯੂਜ਼ਰ ਐਂਡ ਅਕਾਊਂਟ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰਾਂਗੇ। ਯੂਜ਼ਰ ਐਂਡ ਅਕਾਊਂਟ ਦੇ ਵਾਲੀ ਆਪਸ਼ਨ ਦੇ ਵਿੱਚ ਜਾਣ ਤੋਂ ਬਾਅਦ ਸਾਨੂੰ ਮਲਟੀਪਲ ਯੂਜ਼ਰ ਆ ਰਿਹਾ, ਆਪਾਂ ਇੱਥੇ ਜਾਣਾ ਹੈ। ਮਲਟੀਪਲ ਯੂਜ਼ਰ ਦੇ ਉੱਪਰ ਕਲਿੱਕ ਜਦੋਂ ਆਪਾਂ ਕਰ ਲੈਂਦੇ ਹਾਂ, ਤਾਂ ਇੱਥੇ ਸਾਨੂੰ ਇੱਕ ਮਲਟੀਪਲ ਯੂਜ਼ਰ ਦੇ ਸਾਹਮਣੇ ਨੀਲੇ ਰੰਗ ਦਾ ਟੌਗਲ ਨਜ਼ਰ ਆ ਰਿਹਾ ਹੈਗਾ। ਜੇ ਤਾਂ ਇਹ ਟੌਗਲ ਔਨ ਹੈਗਾ ਤਾਂ ਠੀਕ ਹੈ, ਜੇਕਰ ਬੰਦ ਹੈਗਾ ਤਾਂ ਇਸ ਨੂੰ ਔਨ ਕਰ ਲਓ। ਹੁਣ ਇੱਥੇ ਇੱਕ ਤਾਂ ਸਾਡੇ ਆਪਣੇ ਨਾਮ ਦੇ ਅੱਗੇ ਐਡਮਿਨ ਲਿਖਿਆ ਹੋਵੇਗਾ, ਉਹ ਵਾਲਾ ਅਕਾਊਂਟ ਨਜ਼ਰ ਆ ਰਿਹਾ ਹੋਵੇਗਾ। ਇੱਕ ਸਾਨੂੰ ਆਪਸ਼ਨ ਉਸ ਦੇ ਨੀਚੇ ਨਜ਼ਰ ਆ ਰਹੀ ਹੈ ਗੈਸਟ ਵਾਲੀ ਆਪਸ਼ਨ। ਆਪਾਂ ਗੈਸਟ ਵਾਲੀ ਆਪਸ਼ਨ ਦੇ ਉੱਪਰ ਚਲੇ ਜਾਣਾ ਹੈਗਾ। ਜਦੋਂ ਆਪਾਂ ਗੈਸਟ ਦੇ ਉੱਪਰ ਕਲਿੱਕ ਕਰਦੇ ਹਾਂ, ਤਾਂ ਉੱਥੇ ਇੱਕ ਅਲਾਓ ਕਾਲ ਵਾਲੀ ਸਾਨੂੰ ਆਪਸ਼ਨ ਨਜ਼ਰ ਆ ਰਹੀ ਹੈ। ਉਸ ਦਾ ਟੌਗਲ ਜੇਕਰ ਔਨ ਰਹੇਗਾ ਤਾਂ ਇਸ ਦਾ ਮਤਲਬ ਇਹ ਹੈ ਕਿ ਗੈਸਟ ਵਾਲੀ ਆਪਸ਼ਨ ਦੇ ਵਿੱਚ ਵੀ ਤੁਹਾਡੇ ਨਵੇਂ ਮੋਬਾਈਲ ਦੇ ਵਿੱਚ ਵੀ ਤੁਹਾਡੇ ਪੁਰਾਣੇ ਮੋਬਾਈਲ ਵਾਲੀ ਕਾਲ ਤੁਸੀਂ ਰਿਸੀਵ ਕਰ ਸਕਦੇ ਹੋ। ਜੇਕਰ ਇਸ ਨੂੰ ਤੁਸੀਂ ਔਨ ਰੱਖਣਾ ਤਾਂ ਔਨ ਰੱਖ ਦਿਓ ਅਤੇ ਜੇਕਰ ਬੰਦ ਰੱਖਣਾ ਤਾਂ ਤੁਸੀਂ ਬੰਦ ਵੀ ਰੱਖ ਸਕਦੇ ਹੋ। ਹੁਣ ਜਦੋਂ ਇਸ ਗੈਸਟ ਵਾਲੀ ਆਪਸ਼ਨ ਦੇ ਵਿੱਚ ਆਪਾਂ ਨੀਚੇ ਐਂਟਰ ਜੋ ਨਜ਼ਰ ਆ ਰਿਹਾ, ਉੱਥੇ ਐਂਟਰ ਦੇ ਉੱਪਰ ਕਲਿੱਕ ਕਰਦੇ ਹਾਂ, ਤਾਂ ਫਿਰ ਸਾਨੂੰ ਸਵਿਚ ਟੂ ਗੈਸਟ ਵਾਲੀ ਆਪਸ਼ਨ ਇੱਕ ਨਜ਼ਰ ਆਵੇਗੀ। ਆਪਾਂ ਇਸ ਦੇ ਵਿੱਚ ਸਵਿਚ ਦੇ ਉੱਪਰ ਕਲਿੱਕ ਕਰ ਦੇਵਾਂਗੇ ਅਤੇ ਸਾਡੇ ਸਾਹਮਣੇ ਇੱਕ ਨਵਾਂ ਮੋਬਾਈਲ ਆ ਜਾਵੇਗਾ। ਇਸ ਮੋਬਾਈਲ ਨੂੰ ਦੇਖੋ, ਬਿਲਕੁਲ ਨਵਾਂ ਮੋਬਾਈਲ ਲੱਗ ਰਿਹਾ ਹੈ ਅਤੇ ਇਸ ਦੇ ਵਿੱਚ ਜਿਹੜੀ ਐਪਲੀਕੇਸ਼ਨਾਂ ਵੀ ਮੌਜੂਦ ਨੇ, ਉਹ ਵੀ ਬਿਲਕੁਲ ਨਵੀਆਂ ਨੇ, ਪੁਰਾਣੀ ਐਪਲੀਕੇਸ਼ਨ ਵੀ ਕੋਈ ਨਹੀਂ ਇਸ ਦੇ ਵਿੱਚ, ਬਿਲਕੁਲ ਨਵਾਂ ਮੋਬਾਈਲ ਲੱਗ ਰਿਹਾ। ਅਤੇ ਜੇਕਰ ਆਪਾਂ ਕੰਟੈਕਟ ਦੇ ਉੱਪਰ ਜਾ ਕੇ ਚੈੱਕ ਕਰਦੇ ਹਾਂ, ਤਾਂ ਇਸ ਦੇ ਵਿੱਚ ਕੰਟੈਕਟ ਵੀ ਸਾਨੂੰ ਕੋਈ ਨਜ਼ਰ ਨਹੀਂ ਆ ਰਿਹਾ ਜੋ ਸਾਡੇ ਪੁਰਾਣੇ ਮੋਬਾਈਲ ਫੋਨ ਦੇ ਵਿੱਚ ਮੌਜੂਦ ਸੀਗੇ। ਹੁਣ ਇੱਕ ਵਾਰੀ ਆਪਾਂ ਇਸ ਦੀ ਫਾਈਲਾਂ ਦੇ ਵਿੱਚ ਵੀ ਜਾ ਕੇ ਦੇਖ ਲੈਂਦੇ ਹਾਂ। ਮਾਈ ਫਾਈਲਸ ਦੇ ਉੱਪਰ ਕਲਿੱਕ ਕਰਦੇ ਹਾਂ ਤਾਂ ਇੱਥੇ ਸਾਨੂੰ ਨਜ਼ਰ ਆ ਰਿਹਾ ਫੋਟੋ, ਵੀਡੀਓ, ਆਡੀਓ, ਡਾਕੂਮੈਂਟ, ਸਾਰਿਆਂ ਦੇ ਉੱਪਰ 00 ਲਿਖਿਆ ਸਾਨੂੰ ਨਜ਼ਰ ਆ ਰਿਹਾ। ਇਸ ਦਾ ਮਤਲਬ ਕਿ ਇਸ ਦੇ ਵਿੱਚ ਕੋਈ ਵੀ ਪੁਰਾਣੀ ਫਾਈਲ ਜੋ ਤੁਹਾਡੇ ਪੁਰਾਣੇ ਮੋਬਾਈਲ ਦੇ ਵਿੱਚ ਸੀਗੀ, ਉਹ ਇੱਥੇ ਸਾਨੂੰ ਕੋਈ ਵੀ ਨਜ਼ਰ ਨਹੀਂ ਆ ਰਹੀ। ਸੋ ਬਿਲਕੁਲ ਨਵਾਂ ਮੋਬਾਈਲ ਦਾ ਰੂਪ ਧਾਰਨ ਕਰ ਚੁੱਕਾ ਹੈ। ਤਾਂ ਹੁਣ ਇਸ ਤੋਂ ਬਾਅਦ ਜੇਕਰ ਅਸੀਂ ਵਾਪਸ ਜਾਣਾ ਹੋਵੇ, ਤਾਂ ਫਿਰ ਅਸੀਂ ਫਿਰ ਦੁਬਾਰਾ ਤੋਂ ਇਸ ਨਵੇਂ ਮੋਬਾਈਲ ਦੀ ਸੈਟਿੰਗ ਦੇ ਵਿੱਚ ਜਾਵਾਂਗੇ। ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਅਸੀਂ ਫਿਰ ਯੂਜ਼ਰ ਐਂਡ ਅਕਾਊਂਟ ਦੇ ਉੱਪਰ ਕਲਿੱਕ ਕਰ ਲਵਾਂਗੇ।
ਅਤੇ ਫਿਰ ਤੋਂ ਮਲਟੀਪਲ ਯੂਜ਼ਰ ਦੇ ਉੱਪਰ ਜਾਵਾਂਗੇ ਅਤੇ ਫਿਰ ਦੁਬਾਰੇ ਆਪਾਂ ਆਪਣੇ ਐਡਮਿਨ ਵਾਲੇ ਅਕਾਊਂਟ ਦੇ ਉੱਪਰ ਕਲਿੱਕ ਕਰ ਲਵਾਂਗੇ। ਅਤੇ ਜਿੱਦਾਂ ਹੀ ਆਪਾਂ ਆਪਣੇ ਐਡਮਿਨ ਵਾਲੇ ਅਕਾਊਂਟ ਨੂੰ ਸਵਿਚ ਕਰਦੇ ਹਾਂ, ਤਾਂ ਉਸ ਤੋਂ ਬਾਅਦ ਸਾਡਾ ਪੁਰਾਣਾ ਮੋਬਾਈਲ ਫਿਰ ਦੁਬਾਰੇ ਸਾਡੇ ਸਾਹਮਣੇ ਆ ਜਾਵੇਗਾ ਅਤੇ ਇਸ ਦੇ ਵਿੱਚ ਜਿੰਨੀਆਂ ਵੀ ਐਪਲੀਕੇਸ਼ਨਾਂ ਸਾਡੀ ਪੁਰਾਣੀਆਂ ਸੀਗੀਆਂ, ਸਾਡੀ ਫਾਈਲਾਂ ਸੀਗੀਆਂ, ਸਾਰਾ ਕੁਝ ਸਾਨੂੰ ਹੁਣ ਫਿਰ ਦੁਬਾਰਾ ਤੋਂ ਨਜ਼ਰ ਆਉਣ ਲੱਗ ਪਿਆ ਹੈ। ਸੋ ਇਸ ਤਰ੍ਹਾਂ ਅਸੀਂ ਇੱਕੋ ਮੋਬਾਈਲ ਨੂੰ ਦੋ ਮੋਬਾਈਲਾਂ ਦੇ ਰੂਪ ਦੇ ਵਿੱਚ ਇਸਤੇਮਾਲ ਕਰ ਸਕਦੇ ਹਾਂ। ਹੁਣ ਅਜਿਹਾ ਕਰਕੇ ਤੁਸੀਂ ਆਪਣੇ ਮੋਬਾਈਲ ਦੇ ਵਿੱਚ ਪਈਆਂ ਫੋਟੋਆਂ, ਵੀਡੀਓਆਂ ਨੂੰ ਆਪਣੇ ਦੇਖਣ ਦੇ ਲਈ ਰੱਖ ਸਕਦੇ ਹੋ, ਆਪਣੀ ਐਪਲੀਕੇਸ਼ਨ ਨੂੰ ਆਪਣੇ ਵਰਤਣ ਦੇ ਲਈ ਰੱਖ ਸਕਦੇ ਹੋ। ਅਤੇ ਜੇਕਰ ਤੁਸੀਂ ਗੈਸਟ ਮੋਡ ਦੇ ਉੱਪਰ ਚਲੇ ਜਾਓ, ਤਾਂ ਫਿਰ ਉਹ ਮੋਬਾਈਲ ਤੁਸੀਂ ਜੇਕਰ ਕਿਸੇ ਦੂਜੇ ਵਿਅਕਤੀ ਨੂੰ ਦੇਣਾ ਹੋਵੇ ਕੁਝ ਸਮੇਂ ਦੇ ਲਈ ਵਰਤੋਂ ਕਰਨ ਦੇ ਲਈ, ਤਾਂ ਫਿਰ ਦੇ ਸਕਦੇ ਹੋ ਅਤੇ ਉਹ ਵਿਅਕਤੀ ਤੁਹਾਡੇ ਕੰਟੈਕਟ, ਤੁਹਾਡੀ ਵੀਡੀਓ, ਤੁਹਾਡੀ ਆਡੀਓ, ਤੁਹਾਡੀ ਕੋਈ ਵੀ ਫਾਈਲ, ਤੁਹਾਡਾ ਕੋਈ ਵੀ ਪਰਸਨਲ ਡਾਟਾ ਨਹੀਂ ਦੇਖ ਸਕੇਗਾ ਅਤੇ ਇਸ ਮੋਬਾਈਲ ਨੂੰ ਇੱਕ ਨਵੇਂ ਮੋਬਾਈਲ ਦੇ ਰੂਪ ਦੇ ਵਿੱਚ ਉਹ ਵਰਤੋਂ ਕਰ ਸਕੇਗਾ। ਤਾਂ ਫਿਰ ਹੁਣ ਤੱਕ ਜੇਕਰ ਤੁਸੀਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਨਹੀਂ ਕੀਤਾ, ਤਾਂ ਫਿਰ ਹੁਣ ਤਾਂ ਕਰਨਾ ਬਣਦਾ ਹੀ ਹੈ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ।